ਜੂਨ ਨੂੰ ਮਨਾਇਆ ਜਾਂਦਾ ਹੈ। ਇਹ ਜਿਹੜਾ environment day ਹੈ, ਇਹ ਮਹੱਤਤਾ ਦੱਸਣ ਵਾਸਤੇ ਮਨਾਇਆ ਜਾਂਦਾ ਹੈ ਕਿ ਮਨੁੱਖਤਾ ਦੀ ਜਿਹੜੀ ਹੋਂਦ ਹੈ, ਉਹ ਸਾਡੇ ਵਾਤਾਵਰਣ ਕਰਕੇ। ਜੇ ਸਾਡਾ ਵਾਤਾਵਰਨ ਸਾਫ਼ ਸੁਥਰਾ ਸੁਰੱਖਿਅਤ ਰਹੇਗਾ ਤਾਂ ਮਨੁੱਖਤਾ ਦੀ ਹੋਂਦ ਰਹੇਗੀ, ਜੇ ਵਾਤਾਵਰਣ ਨਹੀਂ ਤਾਂ ਮਨੁੱਖਤਾ ਹੀ ਖਤਮ ਹੋ ਸਕਦੀ ਹੈ। ਤਾਂ ਇਸ ਅਹਿਮੀਅਤ ਨੂੰ ਅਸੀਂ ਵੱਖ-ਵੱਖ ਸੈਮੀਨਾਰਸ, ਅਵੇਅਰਨੈਸ ਕੈਂਪ, ਨਿਊਜ਼ਪੇਪਰ ਵਿੱਚ ਆਰਟੀਕਲਸ ਦੇ ਕੇ ਲੋਕਾਂ ਨੂੰ ਇਸ ਬਾਰੇ ਅਵੇਅਰ ਕਰਦੇ ਹਾਂ ਕਿ ਵੀ ਆਪਣੇ ਵਾਤਾਵਰਣ ਦਾ ਸੰਭਾਲ ਕਰੋ। ਨਾਲ ਹੀ ਅਸੀਂ ਇਹ ਮੈਸੇਜ ਸਰਕਾਰ ਨੂੰ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ environment ਦੀ ਸੰਭਾਲ ਇਕੱਲੇ ਸਿਟੀਜ਼ਨ ਜਾਂ ਲੋਕ ਨਹੀਂ ਕਰ ਸਕਦੇ, ਜਿੰਨ ਦੇਰ ਤੱਕ ਗੌਰਮੈਂਟ ਦੀ ਜਿਹੜੀ ਪਲੈਨਿੰਗ ਇਹਨੂੰ ਲੈ ਕੇ ਸੀਰੀਅਸ ਨਹੀਂ ਹੋਏਗੀ। ਤੇ ਇਸੇ ਚੀਜ਼ ਦੀ ਇੰਪੋਰਟੈਂਸ ਵਾਸਤੇ WHO ਹਰ ਸਾਲ 5 ਜੂਨ ਨੂੰ World Environment Day ਮਨਾਉਂਦਾ ਹੈ।
ਸਰ, ਬਹੁਤ ਤਰ੍ਹਾਂ ਦੇ ਪ੍ਰਦੂਸ਼ਣ ਨੇ, ਜਿਸ ਤਰ੍ਹਾਂ Air pollution. Air pollution ਬਾਰੇ ਸਾਨੂੰ ਦੱਸਿਓ।
Pollution ਅਸੀਂ ਤਿੰਨ ਤਰ੍ਹਾਂ ਦੇ ਮੰਨਦੇ ਹਾਂ, air, water and soil. So as a chest specialist ਜੋ ਮੈਂ ਜ਼ਿਆਦਾ ਡੀਲ ਕਰਦਾ, that is related with the lung problem, ਜੋ ਕਿ Air pollution ਨਾਲ ਜੁੜੀਆਂ। ਸੋ ਜਿਹੜੀ Air pollution ਨੂੰ ਅਸੀਂ ਮੈਜ਼ਰ ਕਰਦੇ ਹਾਂ, ਸਭ ਤੋਂ ਪਹਿਲੇ what is air pollution? Air quality index ਹੁੰਦਾ ਹੈਗਾ। ਸੋ ਏਅਰ ਕੁਆਲਿਟੀ ਇੰਡੈਕਸ ਕੀ ਚੀਜ਼ ਹੈਗੀ ਹੈ ਕਿ ਅਸੀਂ 24 ਘੰਟੇ ਦੇ ਦੌਰਾਨ ਜਿਹੜੇ ਮੇਜਰ ਪੋਲੂਟੈਂਟਸ ਹੁੰਦੇ ਨੇ, ਉਹਦੀ ਐਵਰੇਜ ਕੰਸੈਂਟ੍ਰੇਸ਼ਨ ਹਵਾ ਦੇ ਵਿੱਚ ਮੈਜ਼ਰ ਕੀਤੀ ਜਾਂਦੀ ਹੈ। ਉਹਨੂੰ ਅਸੀਂ AQI ਕਹਿੰਦੇ ਹਾਂ, that is air quality index. 50 ਤੋਂ ਥੱਲੇ ਬਹੁਤ ਵਧੀਆ ਹਵਾ ਦੀ ਕੁਆਲਿਟੀ ਮੰਨੀ ਜਾਂਦੀ ਹੈ। 50 ਤੋਂ 100 ਤੱਕ ਐਵਰੇਜ ਕੁਆਲਿਟੀ ਹੈ ਤੇ ਜਿਹੜੀ 100 ਤੋਂ ਉੱਪਰ ਜਿਹੜੀ ਕੁਆਲਿਟੀ ਹੈ ਏਅਰ ਦੀ, ਜੇ AQI ਜ਼ਿਆਦਾ ਹੋਵੇ ਤਾਂ ਉਹਨੂੰ ਅਸੀਂ ਅਨਸੇਫ ਮੰਨਦੇ ਹੈਗੇ ਹਾਂ। ਸੋ ਜਿੰਨੀਆਂ ਵੈਸਟਰਨ ਅੱਛੀਆਂ ਕੰਟਰੀਜ਼ ਹੈਗੀਆਂ, ਉੱਥੇ ਮੈਜੋਰਿਟੀ ਸਿਟੀਜ਼ ਦਾ AQI less than 50 ਰਹਿੰਦਾ ਹੈ। ਤੇ ਇੰਡੀਆ ਦੀ ਕਿਸੇ ਵੀ ਸਿਟੀ, ਕੋਈ ਵੀ ਮੈਟਰੋ ਸਿਟੀ ਲੈ ਲਓ, ਕਿਸੇ ਵੀ ਸਿਟੀ ਦਾ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈਗਾ, ਉਹ 200 ਤੋਂ ਉੱਪਰ ਹੀ ਹੈ। ਅੰਮ੍ਰਿਤਸਰ ਦਾ ਵੀ ਐਵਰੇਜ AQI 250, 300 ਦੀ ਰੇਂਜ ਵਿੱਚ ਚੱਲਦਾ ਹੈ, ਜਿਹਨੂੰ ਕਿ ਅਸੀਂ ਹਾਰਮਫੁਲ ਫॉर the health ਮੰਨਿਆ ਜਾਂਦਾ ਹੈ। ਤੇ ਜਦੋਂ ਟਾਈਮ ਆਉਂਦਾ ਹੈਗਾ ਅਕਤੂਬਰ ਨਵੰਬਰ ਦਾ, ਜਦੋਂ ਪਰਾਲੀ ਬਾਲੀ ਜਾਂਦੀ ਹੈ ਜਾਂ ਜਦੋਂ ਪਟਾਕੇ ਚਲਾਏ ਜਾਂਦੇ ਹਨ ਦੀਵਾਲੀ ਤੋਂ ਬਾਅਦ, ਉਦੋਂ ਏਅਰ ਕੁਆਲਿਟੀ ਇੰਡੈਕਸ 500 ਤੋਂ ਜ਼ਿਆਦਾ ਕ੍ਰਾਸ ਕਰ ਜਾਂਦਾ, ਸਪੈਸ਼ਲੀ ਨਾਰਥ ਇੰਡੀਆ ਦੇ ਵਿੱਚ, ਵਿਚ is ਹੈਜ਼ਾਰਡਸ। ਹੈਜ਼ਾਰਡਸ ਦਾ ਮਤਲਬ ਹੈਗਾ ਕਿ ਉਹ ਹਵਾ ਮਨੁੱਖਤਾ ਦੇ ਸਾਹ ਲੈਣ ਵਾਸਤੇ ਜਾਂ ਸੇਵਨ ਵਾਸਤੇ ਸਹੀ ਨਹੀਂ ਹੈਗੀ, ਉਹ ਹਾਰਮਫੁਲ ਹੈਗੀ ਹੈ। It is poisonous gas ਜੋ ਅਸੀਂ ਇਨਹੇਲ ਕਰ ਰਹੇ ਹਾਂ।
ਜਿਹੜਾ Air pollution ਹੈ, ਮੈਕਸਿਮਮ ਆਪਣੇ ਹਾਰਮਫੁਲ ਕਿੰਨਾ ਕਹਿ ਸਕਦੇ ਹਾਂ?
ਜਿਹੜਾ Air pollution ਦਾ ਅਪਰ ਐਂਡ ਤਾਂ ਕੋਈ ਨਹੀਂ ਹੈ, but anything more than 200 is harmful for our health. ਤੇ ਯੈਸ, ਸੋ ਉਹਦੇ ਵਿੱਚ ਜਿਹੜਾ Air pollution ਦੀ ਜਿਹੜੀ ਗੈਸਸ ਆਮ ਤੌਰ ਤੇ sulphur dioxide, nitrogen dioxide, carbon monoxide, ammonia, ਤੇ plus suspended particulate matter, SPM ਅਸੀਂ ਇਹਨੂੰ ਕਹਿੰਦੇ ਆ। ਸੋ ਇਹ ਸਾਰੀ ਚੀਜ਼ਾਂ ਅਸੀਂ ਮੇਜਰਲੀ ਕੰਟਰੀਬਿਊਟ ਕਰਦੀਆਂ ਸਾਡੀ Air pollution ਨੂੰ।
ਸਰ, ਕੀ ਪ੍ਰੀਕਾਸ਼ਨਸ ਕੀ ਲੈਣੀ ਚਾਹੀਦੀਆਂ ਨੇ? ਇਹ ਜਿਹੜਾ AQI ਹੈ ਇੰਡੈਕਸ ਹੈ 200, ਜਿਸ ਤਰ੍ਹਾਂ ਤੁਸੀਂ ਕਹਿ ਰਹੇ 500 ਦੇ ਅਬਵ ਚੱਲ ਜਾਂਦਾ ਹੈ, 500 ਦੇ ਇੰਨੇ, ਤੇ ਜਿਹੜੇ ਆਮ ਲੋਕ ਆ ਉਹਨਾਂ ਨੂੰ ਕੀ ਪ੍ਰੀਕਾਸ਼ਨਸ ਲੈਣੀ ਚਾਹੀਦੀਆਂ ਵੀ?
ਪਹਿਲਾਂ ਸਾਨੂੰ ਇਹ ਸਮਝਣਾ ਜ਼ਰੂਰੀ ਹੈ ਕਿ ਸਾਨੂੰ ਇਹਨੂੰ ਕੰਟਰੋਲ ਕਰਨਾ ਕਿਉਂ ਜ਼ਰੂਰੀ ਹੈ, ਠੀਕ ਹੈ? Because ਸਾਡਾ ਜਿਹੜਾ ਬਾਡੀ ਦਾ ਕੀ ਸਿਸਟਮ ਹੈ, ਸਾਡੇ ਲੰਗਸ ਫਿਲਟਰ ਹੈਗੇ ਨੇ। ਅਸੀਂ ਬਾਡੀ ਸਾਡੀ ਜਿਹੜੀ ਸਰੀਰ ਹੈ ਆਕਸੀਜਨ ਤੇ ਚੱਲਦਾ, ਤਾਂ ਹਵਾ ਵਿੱਚ ਆਕਸੀਜਨ ਹੈ, ਤਾਂ ਲੰਗਸ ਨੇ ਕੀ ਕੰਮ ਕਰਨਾ ਹੈ ਕਿ ਹਵਾ ਤੋਂ ਆਕਸੀਜਨ ਫਿਲਟਰ ਕਰਕੇ ਫੇਫੜੇ ਦੇ ਵਿੱਚ ਪਹੁੰਚਾਉਣੀ। ਸੋ ਜਦੋਂ ਫਿਲਟਰ ਕਰਕੇ ਹਵਾ ਹੀ ਸਾਫ਼ ਨਹੀਂ ਹੈਗੀ ਤੇ ਜਿਹੜੇ ਲੰਗਸ ਹੈਗੇ ਨੇ ਉਹ ਚੋਕ ਹੋ ਜਾਂਦੇ, ਕਹਿਣ ਦਾ ਮਤਲਬ ਜਾਮ ਹੋ ਜਾਂਦੇ ਨੇ, ਤੇ ਉਹਦੇ ਕਰਕੇ ਕਈ ਸਾਰੀਆਂ ਬਿਮਾਰੀਆਂ ਸਰੀਰ ਨੂੰ ਲੱਗ ਜਾਂਦੀਆਂ, ਜਿਹਦੇ ਵਿੱਚ ਅਸਥਮਾ, COPD, ਲੰਗ ਕੈਂਸਰ ਤੇ ਈਵਨ ਕਈਆਂ ਨੂੰ ਹਾਰਟ ਦੀਆਂ ਪ੍ਰੋਬਲਮਸ, ਇਹ ਨਵੇਂ ਬੱਚੇ ਜੰਮਦੇ ਵਿੱਚ ਉਹਨਾਂ ਵਿੱਚ ਕੰਜੈਨੀਟਲ ਬਰਥ ਡਿਫੈਕਟ। ਸੋ ਇਹੋ ਜਿਹੀਆਂ ਜਿਹੜੀਆਂ ਮੇਜਰ ਬਿਮਾਰੀਆਂ ਹਵਾ ਦੀ pollution ਕਰਕੇ ਹੁੰਦੀਆਂ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਨੋਟ ਕਰਾਉਣਾ ਚਾਹਾਂਗਾ ਕਿ ਵਿਦ ਇਨਕਰੀਜ਼ਿੰਗ, ਜਿਵੇਂ ਸਾਡੀ ਹੈਲਥ ਜਾਂ ਮੈਡੀਕਲ ਫੈਸਿਲਿਟੀਜ਼ ਇੰਪਰੂਵ ਹੋ ਰਹੀਆਂ, ਕਿਸੇ ਵੀ ਕੰਟਰੀ ਦੇ ਵਿੱਚ ਲਾਈਫ ਐਕਸਪੈਕਟੈਂਸੀ ਵੱਧਦੀ ਪਈ ਹੈ। ਲਾਈਫ ਐਕਸਪੈਕਟੈਂਸੀ ਮਤਲਬ ਐਵਰੇਜ ਇੱਕ ਮਨੁੱਖ ਕਿੰਨੇ ਸਾਲ ਜਿੰਦਾ ਹੈ। ਜਦੋਂ ਆਜ਼ਾਦੀ ਹੋਈ ਸੀਗੀ ਉਦੋਂ ਲਾਈਫ ਇੰਡੈਕਸ ਇੰਡੀਆ ਦਾ ਤਕਰੀਬਨ 50 ਸਾਲ ਦੇ ਲਗਭਗ ਸੀਗਾ। ਸੋ ਅੱਜ ਦੀ ਡੇਟ ਵਿੱਚ ਐਵਰੇਜ ਜਿਹੜਾ 75 ਸਾਲ ਦੇ ਲਾਈਫ ਇੰਡੈਕਸ ਪਹੁੰਚ ਚੁੱਕਾ ਹੋਇਆ ਹੈਗਾ। ਜਾਪਾਨ ਵਗੈਰਾ ਜਾਓ, ਉੱਥੇ ਹੋਰ ਜ਼ਿਆਦਾ 85 88 ਇਅਰਸ ਤੱਕ ਐਵਰੇਜ ਲਾਈਫ ਇੰਡੈਕਸ ਹੈਗਾ। ਬਟ ਕੀ ਦੇਖਿਆ ਗਿਆ ਕਿ ਜਿਹੜੀਆਂ ਸਿਟੀਜ਼ ਜਿੱਥੇ ਕਿ pollution ਜ਼ਿਆਦਾ ਹੋ ਗਿਆ ਹੈ, ਉਹਨਾਂ ਸਿਟੀਜ਼ ਦੇ ਵਿੱਚ ਲਾਈਫ ਇੰਡੈਕਸ ਘਟਣਾ ਸ਼ੁਰੂ ਹੋ ਗਿਆ, ਲੌਂਗੇਵਿਟੀ ਘਟਣੀ ਸ਼ੁਰੂ ਹੋ ਗਈ। ਸੋ ਇਹ ਇਫੈਕਟ ਹੈਗੇ ਨੇ ਜੋ ਕਿ pollution ਦੇ ਸਾਡੇ ਤੇ ਪੈ ਰਹੇ ਨੇ ਐਂਡ ਇਹ ਚੀਜ਼ਾਂ ਨਜ਼ਰ ਆ ਰਹੀਆਂ। ਤੇ ਜੇ ਅਸੀਂ ਮੈਡੀਕਲ ਸਟੈਟਿਸਟਿਕਸ ਦੇਖੀਏ ਤੇ ਪਹਿਲਾਂ ਜਿਹੜਾ ਲੰਗ ਕੈਂਸਰ ਹੈ, ਮੇਨਲੀ ਜਿਹੜੇ ਸਮੋਕਰਸ ਹੁੰਦੇ ਨੇ ਜਾਂ ਜਿਹੜੇ ਮੇਲਸ ਆਮ ਤੌਰ ਤੇ ਸਮੋਕਰਸ ਹੁੰਦੇ ਨੇ, ਉਹਨਾਂ ਵਿੱਚ ਪਾਇਆ ਜਾਂਦਾ ਸੀਗਾ। ਬਟ ਹੁਣ ਪਿਛਲੇ ਕੁਝ ਸਾਲਾਂ ਤੋਂ ਪੰਜਾਬ ਦੇ ਵਿੱਚ ਅਸੀਂ ਮੇਲ ਤੇ ਫੀਮੇਲ ਦੇ ਵਿੱਚ ਆਲਮੋਸਟ ਬਰਾਬਰ ਲੰਗ ਕੈਂਸਰ ਦੇਖਦੇ ਪਏ ਹਾਂ। ਸਮੋਕਰ ਹੈ ਜਾਂ ਨਹੀਂ ਹੈ, ਉਹਨਾਂ ਵਿੱਚ ਲੰਗ ਕੈਂਸਰ ਦੇਖਦੇ ਪਏ ਹਾਂ। ਸੋ ਉਹਦਾ ਕਾਰਨ ਆਪਣੀ ਜਿਹੜੀ ਹਵਾ ਦੀ ਕੁਆਲਿਟੀ ਖਰਾਬ ਜਿਹੜੀ ਹੋ ਰਹੀ ਹੈ, ਇਹ ਵੀ ਇੱਕ ਕਾਰਨ ਹੈ ਕਿ ਜਿਸ ਕਰਕੇ ਲੰਗ ਕੈਂਸਰ ਨਾਨ ਸਮੋਕਰ ਦੇ ਵਿੱਚ ਵੀ ਵੱਧਦਾ ਜਾ ਰਿਹਾ। ਜੇ ਇਹਨਾਂ ਚੀਜ਼ਾਂ ਬਾਰੇ ਅਸੀਂ ਹੁਣ ਨਹੀਂ ਧਿਆਨ ਕਰਾਂਗੇ ਤੇ ਕਦੋਂ ਕਰਾਂਗੇ?
ਸਰ, ਗਵਰਨਮੈਂਟ ਵੀ ਇਸ ਨੂੰ ਅਵੇਅਰਨੈਸ ਕਰ ਰਹੀ ਹੈ ਲਗਾਤਾਰ, ਪਰ ਫਿਰ ਵੀ ਲੋਕ ਅਵੇਅਰ ਨਹੀਂ ਹੋ ਰਹੇ। ਇਹਦਾ ਕੀ ਕਾਰਨ ਹੈ?
ਗਵਰਨਮੈਂਟ ਅਵੇਅਰਨੈਸ ਕਰ ਰਹੀ ਹੈ, ਬਟ ਸਿਰਫ ਅਵੇਅਰਨੈਸ ਨਾਲ I feel ਕਿ ਪੂਰੀ ਤਰ੍ਹਾਂ ਲੋਕ ਇਸ ਨੂੰ ਲੈ ਕੇ ਅਵੇਅਰ ਹੈਗੇ ਨੇ। ਸੋ ਗਵਰਨਮੈਂਟ ਨੂੰ ਲੋਕਾਂ ਨੂੰ ਸੋਲੂਸ਼ਨ ਦੇਣ ਦੀ ਲੋੜ ਹੈਗੀ। ਕੋਈ ਨਹੀਂ ਚਾਹੁੰਦਾ ਕਿ ਅਸੀਂ ਗੰਦੀ ਹਵਾ ਦਾ ਸੇਵਨ ਕਰੀਏ। ਸਾਡੇ ਕੋਲ ਕਿੰਨੇ ਸਾਰੇ ਪੇਸ਼ੈਂਟ ਆਉਂਦੇ ਨੇ, ਉਹ ਐਸੇ ਕਰਕੇ ਕਹਿੰਦੇ ਨੇ ਜੀ ਅਸੀਂ ਜੀ ਸਾਡੇ ਬੱਚੇ ਨੂੰ ਜੀ ਸਾਹ ਦੀ ਬਿਮਾਰੀ ਹੈ, ਅਸੀਂ ਜੀ ਬਾਹਰ ਸ਼ਿਫਟ ਹੋ ਜਾਣਾ ਕਿਉਂਕਿ ਉੱਥੇ ਹਵਾ ਸਾਫ਼ ਹੈਗੀ ਹੈ, ਇੱਥੇ ਹਵਾ ਸਾਫ਼ ਨਹੀਂ ਹੈਗੀ। ਸੋ ਹਰ ਕੋਈ ਬੰਦਾ ਮੋਰ ਦੈਨ ਅਵੇਅਰ ਹੈਗਾ। ਕੀ ਸਾਨੂੰ ਚਾਹੀਦਾ? ਸਾਨੂੰ ਰੋਬਸਟ ਮੈਯਰਸ ਚਾਹੀਦੇ ਨੇ ਜੋ ਕਿ ਗਵਰਨਮੈਂਟ ਲੈ ਸਕਦੀ ਹੈ। ਸੋ ਉਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਆਪਣੇ ਸੋਰਸਿਸ ਨੂੰ ਕੰਟਰੋਲ ਕਰਨਾ ਜ਼ਰੂਰੀ ਹੈ ਕਿ ਸੋਰਸ ਕਿੱਥੇ ਹੈ, ਸੋਰਸ ਕਿੱਥੇ ਹੈ, ਫੈਕਟਰੀ ਸੋਰਸ ਹੈਗੀਆਂ। ਸੋ ਉਹਦਾ ਕੀ ਸੋਲੂਸ਼ਨ ਹੈ ਕਿ ਜਿੰਨਾ ਵੀ pollution ਜਾਂ ਗੈਸਿਸ ਨਿਕਲਦੀਆਂ ਫੈਕਟਰੀ ਤੋਂ, ਫੈਕਟਰੀ ਨਹੀਂ ਬੰਦ ਕਰ ਸਕਦੇ, ਉਹਨਾਂ ਨੂੰ ਸਾਨੂੰ ਪਹਿਲੇ ਟਰੀਟ ਕਰਨਾ ਚਾਹੀਦਾ। So all gases should be treated before they are released to the atmosphere. ਹਵਾ ਵਿੱਚ ਜਾਣ ਤੋਂ ਪਹਿਲਾਂ ਉਹਨੂੰ ਟਰੀਟ ਕਰਕੇ ਭੇਜੋ, ਠੀਕ ਹੈ। ਸੈਕਿੰਡ ਮੇਜਰ ਸੋਰਸ ਹੈਗਾ ਆਟੋਮੋਬਾਈਲ ਐਗਜ਼ੌਸਟ। ਸੋ ਅਸੀਂ ਨਾ ਗੱਡੀਆਂ ਬੰਦ ਕਰ ਸਕਦੇ ਹਾਂ, ਨਾ ਟ੍ਰੇਨ ਨਾ ਬੰਦ ਕਰ ਸਕਦੇ ਹਾਂ। ਤਾਂ ਉਹਦਾ ਸੋਲੂਸ਼ਨ ਇਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਇਲੈਕਟ੍ਰਿਕ ਜਾਂ ਹਾਈਬ੍ਰਿਡ ਵਹੀਕਲਸ ਆਉਣੇ ਚਾਹੀਦੇ ਨੇ, ਤਾਂ ਕਿ usage of the biomass fuel, petrol ਜਾਂ ਡੀਜ਼ਲ ਜਿਹੜੇ ਬਾਇਓਮਾਸ ਫਿਊਲ ਹੈ, ਇਹਦੀ ਯੂਜ਼ੇਜ ਘਟਦੀ ਜਾਵੇ ਤੇ ਉਹਦੀ ਜਿਹੜੀ ਪ੍ਰੋਡਕਸ਼ਨ ਹੈਗੀ ਹੈ, ਉਹ ਵੀ ਘਟਦੀ ਜਾਵੇ। ਸੋ ਸਿਮਿਲਰਲੀ ਅਸੀਂ ਹਰ ਸਾਲ ਪੰਜਾਬ ਵਿੱਚ ਖਾਸ ਤੌਰ ਤੇ ਪਰਾਲੀ ਕਰਕੇ ਜਾਂ ਪਟਾਕਿਆਂ ਕਰਕੇ ਜਿਹੜੀ pollution ਹੁੰਦੀ ਹੈ, ਹਰ ਸਾਲ ਮਹੀਨੇ ਵਾਸਤੇ ਅਖਬਾਰਾਂ ਵਿੱਚ ਬੜੀਆਂ ਖਬਰਾਂ ਆਉਂਦੀਆਂ, ਪਰ ਬਾਅਦ ਵਿੱਚ ਕੋਈ ਮੈਜਰਸ ਨਹੀਂ ਦਿੱਤੇ ਜਾਂਦੇ ਹੈਗੇ। ਅਸੀਂ ਇਸ ਚੀਜ਼ ਨੂੰ ਲੈ ਕੇ ਲੋਕਾਂ ਨੂੰ, ਕਿਸਾਨਾਂ ਨੂੰ ਕਹਿੰਦੇ ਹਾਂ ਕਿ ਜੀ ਤੁਸੀਂ ਜੀ ਪਰਾਲੀ ਕਿਉਂ ਸਾੜਦੇ ਹੋ, but there should be robust measure ਜੋ ਗੌਰਮੈਂਟ ਲੈ ਸਕਦੀ ਹੈ। ਔਰ ਪਹਿਲੀ ਗੱਲ, ਉਹਨਾਂ ਨੂੰ ਪਰਾਲੀ ਨੂੰ ਕਿਵੇਂ ਡਿਸਟਰੋਏ ਕਰਨਾ ਹੈ ਜਾਂ ਕਿਵੇਂ ਕੰਜ਼ਿਊਮ ਕਰਨਾ ਹੈ, ਉਹਦੇ ਉਹਨਾਂ ਨੂੰ ਮੈਥਡ ਦੇਣੇ ਚਾਹੀਦੇ ਨੇ, ਜਾਂ ਬਿਨਾਂ ਸਾੜਿਆਂ ਮਸ਼ੀਨਾਂ ਦੇਣੀਆਂ ਚਾਹੀਦੀਆਂ, ਜਿਸ ਨਾਲ ਪਰਾਲੀ, ਉਹਨਾਂ ਨੇ ਵੀ ਤਾਂ ਆਪਣੀ ਅਗਲੀ ਫਸਲ ਲਗਾਉਣੀ ਹੈ ਨਾ, ਤੇ ਉਹਨਾਂ ਨੇ ਬੋਣਗੇ ਨਹੀਂ ਜਿੰਦਰ ਉਹ ਖਾਲੀ ਨਹੀਂ ਹੋਏਗਾ ਉਹਨਾਂ ਦਾ ਖੇਤ।
ਸਰ, ਕੀ ਤੁਸੀਂ ਸਮਝਦੇ ਹੋ ਸਰਕਾਰ ਦੀ ਨੈਗਲੀਜੈਂਸੀ ਵੀ ਹੈਗੀ ਕਾਫੀ? ਕਿਉਂਕਿ ਬਾਹਰ ਦੀ ਫੈਕਟਰੀਜ਼ ਆ, ਉਹ ਉੱਥੇ ਉਸ ਚਿਮਨੀਜ਼ ਜਿਸ ਤਰ੍ਹਾਂ ਜਿਹੜੀਆਂ ਜਾਂ ਕਹਿ ਲਈਏ ਫਿਲਟਰਾਈਜੇਸ਼ਨ ਹੁੰਦੀ ਵੀ ਗੈਸਿਸ ਜਿਹੜੀਆਂ ਆ, ਉਹ ਜਿਹੜੀਆਂ ਡੇਂਜਰਸ ਗੈਸਿਸ ਆ, ਉਹ ਮਤਲਬ ਨਹੀਂ ਇਸ ਤਰ੍ਹਾਂ ਹੁੰਦੀਆਂ, ਕਿਉਂਕਿ ਹੁਣ ਅੱਜ ਦਾ ਦਾਰੂ ਵਾਲੀ ਫੈਕਟਰੀ ਤੇ ਹੋਇਆ, ਜਸਟ ਹੋਇਆ, ਕਿਉਂਕਿ ਉਹ ਵੀ ਬੜੀ ਇਫੈਕਟ ਕਰ ਰਹੀ ਹੈ ਕਿ ਜਿਹੜਾ ਪਾਣੀ ਆ ਜ਼ਹਿਰੀਲਾ ਹੋ ਚੁੱਕਾ।
ਮੈਂ ਇਸ ਵਰਡ ਤੇ ਨਾ ਨੈਗਲੀਜੈਂਸ,
ਤੇ ਕਿਆ ਆਪਾਂ ਮੰਨਦੇ ਵੀ ਜਿਹੜੀ ਆਪਣੀ ਗਵਰਨਮੈਂਟ ਦਾ ਇਹ ਵੀ ਲੈਕ ਆਫ ਨੈਗਲੀਜੈਂਸੀ ਹੈ?
ਮੈਂ ਨਾ ਨੈਗਲੀਜੈਂਸ ਨਹੀਂ ਵਰਡ ਯੂਜ਼ ਕਰਾਂਗਾ, because government ਨੇ ਪੰਜਾਬ pollution ਬੋਰਡ ਬਣਾਇਆ ਹੋਇਆ ਹੈ। ਸੋ ਪੰਜਾਬ pollution ਬੋਰਡ ਇਹਨਾਂ ਚੀਜ਼ਾਂ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ।
ਬਿਲਕੁਲ।
ਸੋ ਬਟ ਲੈਕ ਕੀ ਹੈ? Lack of commitment and planning. So ਉਹਦੇ ਵਿੱਚ ਉਹਦੀ ਐਗਜ਼ੀਕਿਊਸ਼ਨ ਦੇ ਵਿੱਚ ਗੈਪਸ ਹੈਗੇ ਨੇ ਕਿ ਸਾਨੂੰ ਐਗਜ਼ੀਕਿਊਸ਼ਨ ਦੇ ਜਿਹੜੇ ਗੈਪਸ ਨੂੰ ਉਹ ਫਿਲ ਅਪ ਕਰਨਾ ਤਾਂ ਕਿ ਅਸੀਂ ਇਹ ਚੀਜ਼ਾਂ ਨੂੰ ਬੈਟਰ ਕੰਟਰੋਲ ਕਰ ਸਕੀਏ। ਅਰਬਨ ਪਲੈਨਿੰਗ ਦਾ ਬਹੁਤ ਵੱਡਾ ਰੋਲ ਹੈ। ਕਿਸੇ ਵੀ ਚੰਗੀ ਸਿਟੀ ਦੇ ਵਿੱਚ ਘੱਟੋ ਘੱਟ 33% ਗ੍ਰੀਨ ਕਵਰ ਜਾਂ ਫੋਰੈਸਟ ਕਵਰ ਮੈਂਡੇਟਰੀ ਹੈ। ਤੇ ਕੀ ਤੁਸੀਂ ਅੰਮ੍ਰਿਤਸਰ ਦੇ ਵਿੱਚ ਪਰਸੈਂਟੇਜ ਦੇਖ, ਮੈਨੂੰ ਲੱਗਦਾ 10% ਤੋਂ ਜ਼ਿਆਦਾ ਗ੍ਰੀਨ ਕਵਰ ਅੰਮ੍ਰਿਤਸਰ ਦੇ ਵਿੱਚ ਹੋਣਾ। ਸੋ ਸਭ ਤੋਂ ਪਹਿਲੇ ਇਹ ਤਾਂ ਗੌਰਮੈਂਟ ਨੇ ਮਾਰਕ ਕਰਨਾ ਨਾ ਕਿ ਇਹ ਜਿਹੜੇ ਏਰੀਆ ਦੇ ਇੱਥੇ ਘਰ ਨਹੀਂ ਬਣ ਸਕਦੇ, ਦੁਕਾਨਾਂ ਨਹੀਂ ਬਣ ਸਕਦੀਆਂ, ਇੱਥੇ ਜਿਹੜਾ ਜੰਗਲ ਰਹੇਗਾ ਜਾਂ ਸਿਰਫ ਪੇੜ ਪੌਦੇ ਰਹਿਣਗੇ। ਉਹ ਤਾਂ ਗੌਰਮੈਂਟ ਨੇ ਮਾਰਕ ਕਰਨਾ, ਕੋਈ ਬੰਦਾ ਅਸੀਂ ਤੁਸੀਂ ਨਹੀਂ ਕਰ ਸਕਦੇ। Then ਜੇਕਰ ਤੁਸੀਂ ਬਾਹਰਲੀ ਕੰਟਰੀ ਵਿੱਚ ਜਾਓ, ਜਿੰਨੀ ਸੜਕ ਹੁੰਦੀ ਹੈ ਉਹਦੇ ਤੋਂ ਡਬਲ ਜਿਹੜੀ ਹੈ ਗ੍ਰੀਨ ਬੈਲਟ ਹੁੰਦੀ ਹੈ। ਤੁਹਾਨੂੰ ਸਾਈਡਾਂ ਤੇ ਘਰ ਨਹੀਂ ਨਜ਼ਰ ਆਉਂਦੇ, ਉਹਦੇ ਨਾਲ ਗ੍ਰੀਨ ਕਵਰ ਮਿਲਦਾ। So this is all a part of urban planning ਕਿ ਲੋਕੀ ਅਵੇਅਰ ਹੈ ਇਹ ਸਭ ਚੀਜ਼ਾਂ ਨੂੰ, ਬਟ ਇਹ ਲੋਕਾਂ ਦੇ ਆਪਣੇ ਹੱਥ ਵਿੱਚ ਨਹੀਂ ਹੈ। ਫਿਰ ਅਸੀਂ ਜਿਵੇਂ ਗੱਲ ਕਰਦੇ ਹਾਂ, ਕਈ ਵਾਰੀ ਓਪਨਲੀ ਮੈਂ ਡਿਸਕਸ ਕਰ ਰਿਹਾ ਕਿ ਅਸੀਂ ਕਹਿੰਦੇ ਕਿ ਸੋਲੂਸ਼ਨ, ਜੋ ਗੱਲ ਆਉਂਦੀ ਹੈ ਜੀ ਦੀਵਾਲੀ ਤੇ ਜੀ ਇੰਨੇ ਪਟਾਕੇ ਚੱਲਦੇ ਨੇ ਜੀ, ਤਾਂ ਜਦੋਂ ਗੱਲ ਕਰੋ ਜੀ ਕਿ ਜੀ ਪਟਾਕੇ ਨਾ ਚਲਾਓ ਜਾਂ ਘੱਟ ਚਲਾਓ, ਤੇ ਉਹਦੇ ਵਿੱਚ ਰਿਲੀਜੀਅਸ ਸੈਂਟੀਮੈਂਟ ਲੋਕੀ ਆਉਂਦੇ ਜੀ ਅਸੀਂ ਆਪਣਾ ਤਿਉਹਾਰ ਨਾ ਮਨਾਈਏ। ਹਰ ਚੀਜ਼ ਨੂੰ ਮਨਾਉਣ ਦੇ ਤਰੀਕੇ ਨੇ, ਤਰੀਕੇ ਬਦਲ ਲਓ, ਮਨਾਓ। ਸੋ ਉਹਦੇ ਵਿੱਚ ਇੱਕ ਬੜਾ ਸੌਖਾ ਸੋਲੂਸ਼ਨ ਹੈਗਾ ਜਿਹਨੂੰ ਅਸੀਂ ਕਮਿਊਨਿਟੀ ਫਾਇਰ ਵਰਕ ਕਰਨੇ ਆ। ਦੁਸ਼ਹਿਰੇ ਤੇ ਪਟਾਕੇ ਚੱਲਦੇ ਨੇ, ਠੀਕ ਹੈ, pollution ਹੁੰਦੀ ਨਹੀਂ ਹੁੰਦੀ। ਕਿਉਂ? ਇੱਕ ਪਾਰਕ ਦੇ ਵਿੱਚ ਇੱਕ ਰਾਵਣ ਖੜਾ ਕੀਤਾ ਜਾਂਦਾ ਹੈ, ਉਹਨੂੰ ਅੱਗ ਲਾਈ ਜਾਂਦੀ ਹੈ। ਤੋ ਦੀਵਾਲੀ ਤੇ ਕੀ ਹੁੰਦਾ, ਹਰ ਕੋਈ ਬੰਦਾ ਆਪਣੇ ਘਰ ਕਰ ਰਿਹਾ ਹੈ। ਉਹਦੇ ਵਿੱਚ ਵੀ ਅਸੀਂ ਕਮਿਊਨਿਟੀ ਫਾਇਰਵਰਕਸ ਅਰੇਂਜ ਕੀਤੇ ਜਾ ਸਕਦੇ ਨੇ ਕਿ ਜਿਹੜੇ ਵੀ ਕ੍ਰੈਕਰਸ ਹੈਗੇ ਨੇ, ਤੁਸੀਂ ਇੰਜੋਇਮੈਂਟ ਵੀ ਕਰੋ ਐਂਡ ਵਧੀਆ ਕੁਆਲਿਟੀ ਦੇ ਕ੍ਰੈਕਰ ਚੱਲਣਗੇ, ਬਟ ਜਿੰਨੇ ਚੱਲਦੇ ਨੇ ਉਹਨਾਂ ਨਾਲੋਂ ਸ਼ਾਇਦ 10% ਚੱਲਣਗੇ ਤੇ ਆਪਣੇ ਆਪ ਇੰਜੋਇਮੈਂਟ ਵੀ ਹੋ ਗਈ। ਸੋ ਅਸੀਂ ਐਸੀ ਇੰਜੋਇਮੈਂਟ ਦਾ, ਬੇਤੁਕੀ ਇੰਜੋਇਮੈਂਟ ਦਾ ਕੀ ਫਾਇਦਾ ਜਿਹਦੇ ਨਾਲ ਕਿ ਅਸੀਂ ਆਪਣਾ, ਆਪਣੇ ਬੱਚਿਆਂ ਦਾ, ਆਉਣ ਵਾਲੀ ਪੁਸ਼ਤਾਂ ਦਾ ਨੁਕਸਾਨ ਕਰ ਰਹੇ ਹਾਂ। ਤੇ ਰਾਮ ਜੀ ਨੇ ਇਹ ਤੇ ਨਹੀਂ ਕਿਹਾ ਕਿ ਆਪਣੀ ਪੁਸ਼ਤਾਂ ਨੂੰ ਤੁਸੀਂ ਖਤਮ ਕਰ ਦਿਓ। ਤਾਂ ਅਸੀਂ ਇਸ ਤਰੀਕੇ ਚੀਜ਼ਾਂ ਨੂੰ ਸੈਲੀਬ੍ਰੇਟ ਕਰਕੇ, ਸੋ ਬੇਤੁਕੀ ਸੈਲੀਬ੍ਰੇਸ਼ਨ ਹੈ, ਅਸੀਂ ਸੈਲੀਬ੍ਰੇਟ ਕਰਨਾ ਚਾਹੀਦਾ ਹੈ, ਕੋਈ ਰਿਲੀਜੀਅਸ ਨੂੰ ਹਰਟ ਨਹੀਂ ਕਰਨਾ ਚਾਹੀਦਾ, ਬਟ ਇਸ ਨੂੰ ਤਰੀਕੇ ਸਿਰ ਅਸੀਂ ਕਰ ਸਕਦੇ ਹਾਂ। ਅਗੇਨ, ਇਹ ਸਭ ਚੀਜ਼ਾਂ ਦੇ ਵਿੱਚ ਗਵਰਨਮੈਂਟ ਦਾ ਬਹੁਤ ਰੋਲ ਹੈ and in fact Supreme Court ਨੇ ਤਾਂ ਦਿੱਲੀ ਦੇ ਵਿੱਚ ਬੈਨ ਕਰ ਦਿੱਤੇ। ਸੋ ਹੋਇਆ ਕਿ ਉੱਥੇ ਦੇ ਜਿੰਨੇ ਪਟਾਕੇ ਨੇ, ਉਹ ਦੀਵਾਲੀ ਤੋਂ ਪਹਿਲਾਂ ਪੰਜਾਬ ਆ ਜਾਂਦੇ ਨੇ। ਤੇ ਪੰਜਾਬ ਵਿੱਚ ਹਵਾ ਨਹੀਂ ਹੈ, ਪੰਜਾਬ ਵਿੱਚ ਲੋਕੀ ਨਹੀਂ ਹੈਗੇ। ਸੋ ਦਿੱਲੀ ਵਿੱਚ ਵੀ ਤਾਂ ਸੇਮ ਸੈਂਟੀਮੈਂਟ ਹੈ ਨਾ, ਬਟ ਉੱਥੇ ਦੇਖਿਆ ਕਿ ਲੋਕੀ ਮਰ ਰਹੇ ਨੇ, ਤੇ ਉੱਥੇ ਬੈਨ ਕੀਤੇ, ਤਾਂ why can't it be banned in Punjab also? ਉਹਨੂੰ ਬੈਨ ਕਰਕੇ ਇੱਕ ਤਰੀਕੇ ਸਿਰ ਕੰਮ ਕੀਤਾ ਜਾ ਸਕਦਾ ਹੈ।
ਓਕੇ।
ਓਕੇ।
ਠੀਕ ਹੈ।
ਤੇ ਉਸ ਨੂੰ ਲੈ ਕੇ ਤੁਹਾਡਾ ਕੀ ਸੰਦੇਸ਼ ਹੋਏਗਾ ਸਰਕਾਰ ਨੂੰ ਵੀ ਤੇ ਲੋਕਾਂ ਨੂੰ ਵੀ?
ਮੈਨੂੰ ਸੰਦੇਸ਼ ਮੇਰਾ ਇਹੀ ਹੈ ਕਿ ਵਾਤਾਵਰਣ ਕਰਕੇ ਮਨੁੱਖਤਾ ਦੀ ਹੋਂਦ ਹੈ ਤੇ ਵਾਤਾਵਰਣ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਐਂਡ ਵਾਤਾਵਰਣ ਨੂੰ ਅਸੀਂ ਮਿਲ ਕੇ ਬਚਾਉਣਾ ਹੈ। ਸਾਰੇ ਲੋਕਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜਿੱਥੇ ਦੀ ਵੀ pollution ਅਸੀਂ ਆਪੇ ਕੰਟਰੋਲ ਕਰ ਸਕੀਏ, ਉਹਨੂੰ ਅਸੀਂ ਕੰਟਰੋਲ ਕਰੀਏ। ਤੇ ਗਵਰਨਮੈਂਟ ਦੀ ਇਹਦੇ ਵਿੱਚ ਕਮਿਟਮੈਂਟ ਦੀ 100% ਲੋੜ ਹੈਗੀ ਹੈ ਕਿ ਗਵਰਨਮੈਂਟ ਪਾਲਿਸੀਜ਼ ਇਸ ਤਰੀਕੇ ਨਾਲ ਬਣਨ ਕਿ ਇੱਕ ਕਿਸੇ ਵੀ ਸ਼ਹਿਰ ਦੇ ਵਿੱਚ ਗ੍ਰੀਨ ਕਵਰ, ਫੋਰੈਸਟ ਕਵਰ ਵਧੇ ਤੇ ਜਿਸ ਜਗ੍ਹਾ ਤੋਂ ਵੀ pollution ਦੇ ਸੋਰਸਿਸ ਨੇ, pollution ਦੇ ਸੋਰਸਿਸ ਨੂੰ ਇੱਕ ਬਹੁਤ ਚੰਗੀ ਪਲੈਨਿੰਗ ਦੇ ਨਾਲ ਉਹਨੂੰ ਕੰਟਰੋਲ ਕੀਤਾ ਜਾਵੇ। ਇਹੀ ਸਾਡਾ, ਇਸ ਤਰ੍ਹਾਂ ਕਰਾਂਗੇ ਤਾਂ ਸਾਡਾ ਸਾਰਿਆਂ ਦਾ ਫਿਊਚਰ ਜਿਹੜਾ ਉਹ ਚੰਗਾ ਰਹੇਗਾ, ਅਦਰਵਾਈਜ਼ ਫਿਊਚਰ is black.
ਠੀਕ ਹੈ।